ਡਾਕਟਰ ਸਾਹਿਬ, ਅੱਜ ਡੀਸੀ ਦਫ਼ਤਰ ਪਹੁੰਚੇ ਹੋ। ਪਿਛਲੇ ਬੀ- ਬੀਤੇ ਦਿਨੀ ਤੁਸੀਂ ਅ, ਇੱਕ ਮੁਆਵਜ਼ੇ ਲਈ ਧਰਨਾ ਲਗਾਇਆ ਸੀ ਤੇ ਬੀਤੀ ਰ- ਕਾਫੀ ਸ- ਸਵੇਰ ਤੋਂ ਲੈ ਕੇ ਸ਼ਾਮ ਤੱਕ ਧਰਨਾ ਲੱਗਿਆ ਰਿਹਾ। ਬੀਤੀ ਰਾਤ ਤੁਹਾਨੂੰ ਭਰੋਸਾ ਦਿੱਤਾ ਗਿਆ, ਹੁਣ ਤੁਹਾਨੂੰ ਕੀ ਆਸ਼ਵਾਸਨ?
ਅ, ਅਸੀਂ ਕੱਲ੍ਹ ਭੁੱਖ ਹੜਤਾਲ ਤੇ ਬੈਠੇ ਸੀਗੇ ਇੱਕ ਪਰਿਵਾਰ ਨੂੰ ਮੁਆਵਜ਼ਾ ਦਿਵਾਉਣ ਦੇ ਵਾਸਤੇ, ਜਿਨ੍ਹਾਂ ਦੇ ਚਾਲੀ ਸਾਲ ਦੇ ਨੌਜਵਾਨ ਦੀ ਜਿਹਦੀ ਮੌਤ ਹੋ ਗਈ ਸੀ ਇੱਕ ਗਊ ਦੇ ਨਾਲ ਐਕਸੀਡੈਂਟ ਕਰਕੇ। ਰਾਤੀ ਸਾਡੇ ਕੋਲ ਐਸਡੀਐਮ ਸਾਹਿਬ ਨੌ ਵਜੇ ਆਏ ਸੀ, ਐਸਪੀ ਹਰਪਾਲ ਜੀ ਆਏ ਸੀ, ਜਿਨ੍ਹਾਂ ਦੇ ਆਸ਼ਵਾਸਨ ਤੇ ਵੀ ਡੀਸੀ ਸਾਹਿਬ ਨਾਲ ਮੀਟਿੰਗ ਫਿਕਸ ਕੀਤੀ ਗਈ ਸੀ ਅੱਜ ਸਵੇਰੇ ਗਿਆਰਾਂ ਵਜੇ। ਤੇ ਸਭ ਤੋਂ ਪਹਿਲਾਂ ਅਸੀਂ thanks ਕਰਦੇ ਹਾਂ ਡੀਸੀ ਮੈਮ ਦਾ, ਕਿਉਂਕਿ ਅੱਜ ਆਫ ਸੀਗਾ ਫਿਰ ਵੀ ਉਹਨਾਂ ਨੇ ਟਾਈਮ ਕੱਢਿਆ। ਤੇ ਡੀਸੀ ਸਾਹਿਬ ਨੇ ਸਭ ਤੋਂ ਪਹਿਲਾਂ ਜਿਹੜੀ Punjab ਦੀ ਪਾਲਿਸੀ ਹੈ, ਜਿਹਦੇ ਅੰਡਰ ਉਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਹੈ, ਉਹ ਪਾਲਿਸੀ ਹੁਣੇ ਸਾਨੂੰ ਦਿੱਤੀ ਜਾਏਗੀ। ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਵਾ ਮੁਆਵਜ਼ਾ ਉਹਨਾਂ ਨੂੰ ਪ੍ਰੋਵਾਈਡ ਹੋਏਗਾ। ਜੋ ਵੀ Punjab ਸਰਕਾਰ ਦੇ ਨਿਯਮ ਨੇ, ਉਹਦੇ ਹਿਸਾਬ ਨਾਲ ਜਿੰਨੇ ਵੀ ਉਹਨਾਂ ਨੂੰ ਪੈਸੇ ਦੇਣਗੇ ਗਵਰਨਮੈਂਟ, ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਡੀਸੀ ਸਾਹਿਬ ਉਹਨਾਂ ਨੂੰ ਦੇਣਗੇ। ਇੱਕ ਪ੍ਰੋਬਲਮ ਇੱਥੇ ਆ ਰਹੀ ਸੀਗੀ ਕਿ ਹਾਲੇ ਤੱਕ ਕਿਸੇ ਕਾਰਪੋਰੇਸ਼ਨ ਕਮਿਸ਼ਨਰ ਨੇ ਚਾਰਜ ਨਹੀਂ ਲਿਆ। ਮੰਡੇ ਉਹ ਚਾਰਜ ਲੈਣਗੇ ਤੇ ਵਰਕਿੰਗ ਡੇਜ਼ ਸੈਵਨ ਡੇਜ਼ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਮੁਆਵਜ਼ਾ ਜਿਹੜਾ ਪ੍ਰੋਵਾਈਡ ਕੀਤਾ ਜਾਏਗਾ।
ਬਿਲਕੁਲ ਜੀ, ਹੁਣ ਤਾਂ ਤੁਹਾਨੂੰ ਸੰਘਰਸ਼ ਕਰਨਾ ਪਿਆ, ਪਰ ਜਿਹੜੀਆਂ ਕਿ ਅਵਾਰਾ ਪਸ਼ੂ ਨੇ ਉਹ ਰਾਤ ਨੂੰ ਜ਼ਰੂਰ ਹਾਲੇ ਵੀ ਫਿਰਦੇ ਨੇ, ਕਿ ਹਾਲੇ ਵੀ ਜੇ ਕਿਸੇ ਦਾ ਨੁਕਸਾਨ ਹੁੰਦਾ ਇਸੇ ਤਰ੍ਹਾਂ ਹੀ ਸੰਘਰਸ਼ ਕਰਨੇ ਪੈਣਗੇ?
ਬਿਲਕੁਲ ਸਰ, ਸੰਘਰਸ਼ ਜ਼ਰੂਰ ਕਰਨੇ ਪੈਣਗੇ। ਕੱਲ੍ਹ ਸਾਡੀਆਂ ਦੋ ਮੰਗਾਂ ਇਹ ਵੀ ਸੀਗੀਆਂ ਕਿ ਦੁਰਗਿਆਣਾ ਮੰਦਿਰ ਦੇ ਬਾਹਰ ਜਿੱਥੇ ਗੋਲਬਾਗ ਐਕਸੀਡੈਂਟ ਹੋਇਆ ਵਾ, ਉੱਥੋਂ ਦੀਆਂ ਡੇਅਰੀਆਂ ਜਿਹੜੀਆਂ ਬਾਹਰ ਕੀਤੀਆਂ ਜਾਣ। ਉੱਥੇ ਮੈਂ ਡੀਸੀ ਸਾਹਿਬ ਨੇ ਉਸ ਵਾਸਤੇ ਇੱਕ ਬਹੁਤ ਹੀ ਅੱਛਾ ਇੱਕ ਤਰੀਕਾ ਕੱਢਿਆ ਵਾ ਕਿ ਉਹਨਾਂ ਨੇ ਸੀਪੀ ਸਾਹਿਬ ਨੂੰ ਸਾਡੀ ਲੈਟਰ ਮਾਰਕ ਕੀਤੀ ਹੈ ਕਿ ਉੱਥੇ ਪੱਕੀ ਬੈਰੀਕੇਡਿੰਗ ਕੀਤੀ ਜਾਏ ਪੁਲਿਸ ਦੀ, ਜਿੱਥੇ ਉੱਥੇ ਪੱਕਾ ਨਾਕਾ ਰਹੇ ਤੇ ਕੋਈ ਵੀ ਗਊ ਜਿਹੜੀ ਹੈ ਕੋਈ ਪ੍ਰਾਈਵੇਟ ਡੇਅਰੀ ਵਾਲਾ ਕਰਦਾ, ਉਹਨੂੰ ਸੜਕ ਤੇ ਨਾ ਆਉਣ ਦਿੱਤਾ ਜਾਏ। ਦੂਸਰੇ ਨੰਬਰ ਤੇ ਉਹਨਾਂ ਨੇ ਜੇ ਕਾਰਪੋਰੇਸ਼ਨ ਦੇ ਜਿਹੜੇ ਹੈਲਥ ਆਫੀਸਰ ਡਾਕਟਰ ਕਿਰਨ ਜੀ, ਉਹਨਾਂ ਨੂੰ ਬੁਲਾਇਆ ਸੀ। ਉਹਨਾਂ ਨੂੰ ਸਖਤ ਆਦੇਸ਼ ਦਿੱਤੇ ਨੇ ਕਿ ਜਲਦੀ ਤੋਂ ਜਲਦੀ ਜਿਹੜੇ ਉਹ ਡੇਅਰੀ ਵਾਲੇ ਨੇ, ਉਹਨਾਂ ਦੇ ਜੋ ਵੀ ਬਣਦੇ ਚਲਾਨ ਕੀਤੇ ਜਾਣ, ਉਹਦੇ ਨਾਲ ਨਾਲ ਜਿਹੜੇ ਬਾਹਰ ਉਹਨਾਂ ਦੇ ਪਸ਼ੂ ਘੁੰਮ ਰਹੇ ਉਹਨਾਂ ਨੂੰ ਚੁੱਕ ਕੇ ਤੇ ਗਊਸ਼ਾਲਾ ਭੇਜਿਆ ਜਾਏ।
ਕੋਈ ਇਸੇ ਤਰ੍ਹਾਂ ਦਾ ਕਾਨੂੰਨ ਨਹੀਂ ਲਾਗੂ ਹੋਣਾ ਚਾਹੀਦਾ ਜਿਹੜੇ ਕਿ ਇਸ ਤਰ੍ਹਾਂ ਜਿਹੜੇ ਕਿ ਆਵਾਰਾ ਪਸ਼ੂਆਂ ਨੂੰ ਛੱਡ ਦਿੰਦੇ ਨੇ ਡੇਅਰੀਆਂ ਵਾਲੇ, ਉਹਨਾਂ ਤੇ ਸਖਤੀ ਨਾਲ ਜਿਹੜਾ ਕਿ ਅ, ਕਾਰਵਾਈ ਹੋਣੀ?
ਬਿਲਕੁਲ ਸਰ, ਇੱਥੇ ਮੈਂ ਕਹਾਂਗਾ ਵੀ Bhagwant maan ਸਰਕਾਰ ਨੂੰ, ਉਹਨਾਂ ਨੂੰ ਸੀਐਮ ਸਾਹਿਬ ਨੂੰ ਇੱਕ ਨਵਾਂ ਕਾਨੂੰਨ ਜਿਹੜਾ ਲਾਗੂ ਕਰ ਦੇਣਾ ਚਾਹੀਦਾ ਵਾ, ਕਿਉਂਕਿ ਪੂਰੇ Punjab ਦੇ ਵਿੱਚ ਬਹੁਤ ਬੁਰਾ ਹਾਲ ਹੈ। ਅਸੀਂ Amritsar ਦੀ ਗੱਲ ਕਰੀਏ ਤੇ Amritsar ਦੇ ਵਿੱਚ ਹੀ ਹਰ ਮਹੀਨੇ ਸੌ ਤੋਂ ਉੱਪਰ ਜਿਹੜੇ ਐਕਸੀਡੈਂਟ ਹੁੰਦੇ ਨੇ ਲੋਕਾਂ ਦੇ। ਇੱਕ ਪਰਿਵਾਰ ਸਾਡੇ ਕੋਲ ਆ ਗਿਆ, ਹੁਣ ਪਤਾ ਨਹੀਂ ਕਿੰਨੇ ਕੁ ਦੀ ਡੈਥ ਹੁੰਦੀ ਹੋਏਗੀ। ਤੇ ਪੂਰੇ Punjab ਦਾ ਤੇ ਅਸੀਂ ਅੰਦਾਜ਼ਾ ਇਸ ਤੋਂ ਹੀ ਲਾ ਸਕਦੇ ਹਾਂ ਵੀ ਕਈ ਹਜ਼ਾਰ ਲੋਕ ਜਿਹੜੇ ਆ ਇਸ ਦੀ ਚਪੇਟ 'ਚ ਆ ਕੇ ਤੇ ਆਪਣੀ ਜਾਨ ਗਵਾ ਲੈਂਦੇ।
ਅ, ਕੀ ਕਹਿਣਾ ਚਾਹੋਗੇ ਕਿ ਵੱਧ ਤੋਂ ਵੱਧ ਗਊਸ਼ਾਲਾ ਜਿਹੜੀ ਹੋਰ ਖੋਲ੍ਹੀ ਜਾਣ ਜਿਹਦੇ ਨਾਲ ਕਿ ਅਵਾਰਾ ਪਸ਼ੂ?
ਹਾਂ ਬਿਲਕੁਲ ਸਰ, ਜਿਹੜੀ ਪਾਲਿਸੀ ਜਿਹੜੀ Punjab ਸਰਕਾਰ ਨੇ ਕੱਢੀ ਸੀ ਕਾਉਸੈਸ ਦੀ ਵੀ ਸਾਢੇ ਪੰਜ ਸੌ ਦੇ ਕਰੀਬ ਜਿਹੜੀ ਗਊਸ਼ਾਲਾ ਉੱਥੇ ਬੰਨੀ ਸੀ ਪੂਰੇ Punjab 'ਚ, ਹਾਲੇ ਤੱਕ ਇੱਕ ਵੀ ਗਊਸ਼ਾਲਾ ਜਿਹੜੀ ਨਹੀਂ ਬਣੀ, ਉਹ ਸ਼ਰਮਨਾਕ ਹੈ। ਤੇ ਸੀਐਮ ਸਾਹਿਬ ਨੂੰ ਜਲਦੀ ਚਾਹੀਦਾ ਹੈ ਕਿ ਹਾਂ ਵੀ ਉਸ ਜਗ੍ਹਾ ਜਿਹੜੇ ਕਾਉਸੈਸ ਹਜ਼ਾਰਾਂ ਕਰੋੜ ਰੁਪਈਆ ਜਿਹੜਾ Punjab ਦੇ ਲੋਕਾਂ ਕੋਲ ਇਕੱਠਾ ਕੀਤਾ ਗਿਆ, ਉਹਨਾਂ ਦੀਆਂ ਗਊਸ਼ਾਲਾ ਬਣਾਉਣੀਆਂ ਸ਼ੁਰੂ ਕਰਨ।
ਠੀਕ।